ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ 3 ਹਰੀ ਇਲਾਇਚੀ ਤੇ ਇੱਕ ਸਿੱਕੇ ਦਾ ਇੱਕ ਬਹੁਤ ਹੀ ਵਧੀਆ ਸਰਲ ਜਿਹਾ ਉਪਾਅ ਲੈ ਕੇ ਆਏ ਹਾਂ ਤੇ ਜੇਕਰ ਤੁਸੀਂ ਇਸ ਉਪਾਅ ਨੂੰ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਰ ਲਿਆ, ਇਹ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਅਚਾਨਕ ਹੀ ਕਰੋੜਪਤੀ ਬਣ ਜਾਓਗੇ ਤੇ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਧਨ ਦੌਲਤ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਸੰਭਾਲ ਨਹੀਂ ਪਾਓਗੇ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਏ, ਉਹਨਾਂ ਨੂੰ ਰਿਸ਼ਤਾ ਨਹੀਂ ਬਣ ਰਿਹਾ, ਉਹਨਾਂ ਨੂੰ ਰਿਸ਼ਤੇ ਦੇ ਵਿੱਚ ਪ੍ਰੋਬਲਮ ਆ ਰਹੀ ਏ ਤੇ ਤੁਹਾਨੂੰ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਕਾਫੀ ਜ਼ਿਆਦਾ ਫਿਕਰ ਤੇ ਟੈਨਸ਼ਨ ਰਹਿੰਦੀ ਕਿਉਂਕਿ ਬੱਚਿਆਂ ਦੀ ਉਮਰ ਬੀਤਦੀ ਜਾਂਦੀ, ਤਾਂ ਵੀ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਆਸਾਨੀ ਦੇ ਨਾਲ ਕਰ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਇਹ ਉਪਾਅ ਕਰੋਗੇ ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਰਾਤੋਂ ਰਾਤ ਇੰਨੇ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ ਕਿ ਤੁਹਾਡੇ ਘਰ ਦੇ ਵਿੱਚ ਧਨ ਦੇ ਵਿੱਚ ਵਾਧਾ ਹੋਵੇਗਾ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਅੱਜ ਦੇ ਦਿਨ ਕਰ ਸਕਦੇ ਹੋ ਕਿਉਂਕਿ ਇਹ ਉਪਾਅ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਕਰ ਸਕਦੇ ਹਾਂ ਤੇ ਸਾਉਣ ਦੇ ਮਹੀਨੇ ਦਾ ਅੱਜ ਜੋ ਵੀਰਵਾਰ ਦਾ ਦਿਨ ਹੈ, ਇਹ ਇੱਕ ਆਖਰੀ ਦਿਨ ਹੈ ਕਿਉਂਕਿ ਸਾਉਣ ਦਾ ਮਹੀਨਾ ਹੈ ਜਿਹੜਾ ਇਹ ਮਹਾਦੇਵ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਉਪਰੰਤ ਮਹਾਦੇਵ ਜੀ ਅੱਗੇ ਆਪਣੀਆਂ ਸਾਰੀਆਂ ਮਨੋਕਾਮਨਾ ਬੋਲਦੇ ਹੋ ਤਾਂ ਉਹ ਆਪਣੀ ਕਿਰਪਾ ਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਨੂੰ ਤੁਰੰਤ ਹੀ ਪੂਰਾ ਕਰ ਦਿੰਦੇ ਆ। ਇਸੇ ਤਰੀਕੇ ਦੇ ਨਾਲ ਜਿਹੜੀ ਅਸੀਂ ਇਸ ਉਪਾਅ ਦੇ ਵਿੱਚ ਹਰੀ ਇਲਾਇਚੀ ਯੂਜ਼ ਕਰ ਰਹੇ ਹਾਂ ਤੇ ਹਰੀ ਇਲਾਇਚੀ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪ੍ਰਸੰਨ ਕਰੇਗੀ ਤੇ ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਧਨ ਦੇ ਵਿੱਚ ਵਾਧਾ ਹੁੰਦਾ ਲਗਾ ਚਲਾ ਜਾਵੇਗਾ। ਜੇਕਰ ਤੁਸੀਂ ਅੱਜ ਇਸ ਉਪਾਅ ਨੂੰ ਨਹੀਂ ਕਰ ਪਾਓਗੇ ਤਾਂ ਤੁਸੀਂ ਇਸ ਉਪਾਅ ਨੂੰ ਪੁੰਨਿਆ ਦੇ ਦਿਨ ਕਰ ਸਕਦੇ ਹੋ। ਕਿਸੇ ਵੀ ਪੂਰਨਮਾਸ਼ੀ ਨੂੰ ਤੁਸੀਂ ਇਹ ਉਪਾਅ ਬੜੀ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਤੇ ਜਿਹੜੇ ਲੋਕ ਕਹਿੰਦੇ ਆ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੇ ਸੁਭਾਗਿਆ ਸਾਡਾ ਸਾਥ ਨਹੀਂ ਦਿੰਦੇ, ਤੇ ਉਹਨਾਂ ਨੂੰ ਵੀ ਇੱਕ ਰਿਕਵੈਸਟ ਹੈ ਕਿ ਇਸ ਉਪਾਅ ਨੂੰ ਜ਼ਰੂਰ ਕਰਨ ਕਿਉਂਕਿ ਇਹ ਉਪਾਅ ਇੱਕ ਅਜਿਹਾ ਉਪਾਅ ਹੈ ਜੋ ਕਿ ਇੱਕ ਵਾਰ ਕਰਨ ਦੇ ਨਾਲ ਹੀ ਸਾਡੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਕਰ ਦਿੰਦਾ ਹੈ।
ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਿਸ ਤਰੀਕੇ ਦੇ ਨਾਲ, ਕਿਸ ਸਮੇਂ ਤੇ ਕਿੰਨਾ ਟਾਈਮ ਲਗਾਤਾਰ ਅਸੀਂ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਹੀ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦੀਆਂ ਨੇ 3 ਹਰੀਆਂ ਇਲਾਇਚੀਆਂ। ਜਿਹੜੀਆਂ ਤੁਸੀਂ ਹਰੀਆਂ ਇਲਾਇਚੀਆਂ ਲੈਣੀਆਂ ਨੇ ਉਹ ਸੁੱਕੀਆਂ ਹੋਈਆਂ, ਖੰਡਿਤ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਕਈ ਵਾਰ ਹਰੀ ਇਲਾਇਚੀ ਪਈ ਹੋਈ ਸੁੱਕ ਜਾਂਦੀ, ਉਸ ਦੀ ਖੁਸ਼ਬੂ ਨਹੀਂ ਰਹਿੰਦੀ। ਸੋ ਇਸ ਤਰ੍ਹਾਂ ਹਰੀ ਇਲਾਇਚੀ ਦਾ ਤੁਸੀਂ ਯੂਜ਼ ਨਹੀਂ ਕਰਨਾ, ਬਿਲਕੁਲ ਤਾਜ਼ੀ ਤੇ ਫਰੈਸ਼ ਹੋਣੀ ਚਾਹੀਦੀ। 3 ਹਰੀਆਂ ਇਲਾਇਚੀਆਂ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਲੈਣਾ ਇੱਕ 5 ਰੁਪਏ ਦਾ ਸਿੱਕਾ। ਸਿੱਕਾ ਜਿਹੜਾ ਤੁਸੀਂ ਲੈਣਾ ਹੈ ਉਹ 5 ਰੁਪਏ ਦਾ ਹੀ ਹੋਣਾ ਚਾਹੀਦਾ ਹੈ। ਇਹ ਦੋ ਚੀਜ਼ਾਂ ਲੈਣ ਤੋਂ ਬਾਅਦ ਦੇ ਵਿੱਚ ਜਿਹੜੀ ਤੀਸਰੀ ਚੀਜ਼ ਤੁਹਾਨੂੰ ਚਾਹੀਦੀ ਉਹ ਹੈ ਲਾਲ ਰੰਗ ਦਾ ਕੱਪੜਾ। ਥੋੜ੍ਹਾ ਜਿਹਾ ਤੁਹਾਨੂੰ ਲਾਲ ਰੰਗ ਦਾ ਛੋਟਾ ਜਿਹਾ ਟੁਕੜਾ ਇੱਕ ਕੱਪੜੇ ਦਾ ਚਾਹੀਦਾ ਹੈ। ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਰ ਬਣਿਆ ਹੋਵੇਗਾ ਤੁਸੀਂ ਉੱਥੇ ਬੈਠ ਜਾਣਾ ਹੈ ਤੇ ਸਭ ਤੋਂ ਪਹਿਲਾਂ ਤੁਸੀਂ ਮਾਤਾ ਲਕਸ਼ਮੀ ਦੇਵੀ ਜੀ ਅੱਗੇ ਇੱਕ ਦੀਵਾ ਤੁਸੀਂ ਪਰਿਚਲਿਤ ਕਰਨਾ ਹੈ। ਤੇ ਜਿਹੜਾ ਤੁਸੀਂ ਦੀਵਾ ਜਗਾਉਣਾ ਹੈ ਉਹ ਗੋਲਬੱਤੀ ਦਾ ਹੋਣਾ ਚਾਹੀਦਾ, ਕਿਉਂਕਿ ਇਹ ਦੀਵਾ ਤੁਸੀਂ ਮਾਤਾ ਲਕਸ਼ਮੀ ਜੀ ਤੇ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਅਰਪਿਤ ਕਰ ਰਹੇ ਹੋ। ਇਸ ਤਰੀਕੇ ਦੇ ਨਾਲ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਲਾਲ ਕੱਪੜਾ ਲਿਆ ਸੀ ਉਸ ਲਾਲ ਕੱਪੜੇ ਦੇ ਉੱਪਰ ਤੁਸੀਂ ਸਭ ਤੋਂ ਪਹਿਲਾਂ ਰੱਖਣੀਆਂ ਨੇ 3 ਹਰੀਆਂ ਇਲਾਇਚੀਆਂ। ਹਰੀ ਇਲਾਇਚੀ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਰੱਖ ਦੇਣਾ ਹੈ 5 ਰੁਪਏ ਦਾ ਸਿੱਕਾ। ਇਹ ਲਾਲ ਕੱਪੜੇ ਤੇ ਦੋਨਾਂ ਚੀਜ਼ਾਂ ਨੂੰ ਰੱਖਣ ਤੋਂ ਬਾਅਦ ਦੇ ਵਿੱਚ ਜੇਕਰ ਤੁਹਾਡੇ ਘਰ ਦੇ ਵਿੱਚ ਗੰਗਾ ਜਲ ਹੈਗਾ ਤੇ ਥੋੜ੍ਹਾ ਜਿਹਾ ਤੁਸੀਂ ਗੰਗਾ ਜਲ ਦਾ ਛਿੜਕਾਅ ਕਰ ਦੇਣਾ ਇਸ ਤੇ। ਤੇ ਜੇਕਰ ਤੁਹਾਡੇ ਕੋਲ ਗੰਗਾ ਜਲ ਨਹੀਂ ਹੈਗਾ ਫਿਰ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਰੱਖ ਦੇਣੀਆਂ ਨੇ ਇਹ ਦੋਨੇ ਚੀਜ਼ਾਂ ਲਾਲ ਕੱਪੜੇ ਤੇ। ਜਿੰਨੇ ਟਾਈਮ ਤੱਕ ਉਹ ਦੀਵਾ ਜਗੇਗਾ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਹਰੀ ਇਲਾਇਚੀ ਤੇ ਓਨਾ ਟਾਈਮ ਤੱਕ ਉਸੇ ਤਰੀਕੇ ਦੇ ਨਾਲ ਹੀ ਪਏ ਰਹਿਣ ਦੇਣਾ। ਇਸੇ ਤਰੀਕੇ ਦੇ ਨਾਲ ਜਦੋਂ ਦੀਵਾ ਪੂਰੇ ਤਰੀਕੇ ਦੇ ਨਾਲ ਜਲ ਕੇ ਤੇ ਉਹ ਵੱਧ ਜਾਵੇਗਾ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਲਾਲ ਰੰਗ ਦੇ ਕੱਪੜੇ ਦੇ ਉੱਪਰ ਹਰੀ ਇਲਾਇਚੀ ਤੇ ਤੁਸੀਂ ਸਿੱਕਾ ਰੱਖਿਆ ਸੀ, ਇਸ ਦੀ ਤੁਸੀਂ ਕੱਪੜੇ ਦੀ ਗੱਠ ਲਗਾ ਕੇ ਇੱਕ ਛੋਟੀ ਜਿਹੀ ਤੁਸੀਂ ਪੋਟਲੀ ਬਣਾ ਕੇ ਤਿਆਰ ਕਰ ਲੈਣੀ ਹੈ। ਤੇ ਇਹਨੂੰ ਪੋਟਲੀ ਜਿਹੜੀ ਬਣਾਈ ਹੈ, ਇਸ ਨੂੰ ਤੁਸੀਂ ਜੇਕਰ ਤਾਂ ਅੱਜ ਉਪਾਅ ਕਰੋਗੇ ਤਾਂ ਅੱਜ ਹੀ ਤੁਸੀਂ ਆਪਣੀ ਪਰਸ ਦੇ ਵਿੱਚ ਰੱਖ ਲੈਣਾ ਹੈ, ਤੇ ਜੇਕਰ ਤੁਸੀਂ ਪੁੰਨਿਆ ਦੇ ਦਿਨ ਕਰ ਰਹੇ ਹੋ ਤਾਂ ਉਸ ਦਿਨ ਉਪਾਅ ਕਰਕੇ ਇਸ ਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣਾ ਹੈ। ਤੇ ਜਦੋਂ ਤੁਸੀਂ ਇਸ ਦੀਵੇ ਨੂੰ ਜਗਾ ਕੇ ਤੇ ਪੋਟਲੀ ਤਿਆਰ ਕਰਨੀ ਹੈ ਤੇ ਸ਼੍ਰੀ ਹਰਿ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਅੱਗੇ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਵੀ ਕਾਮਨਾ ਤੁਸੀਂ ਬੋਲ ਦੇਣੀ ਹੈ। ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਪ੍ਰੋਬਲਮ ਆ ਰਹੀ ਹੈ, ਉਹ ਤੁਸੀਂ ਬੋਲ ਦੇਣੀ ਹੈ। ਤੇ ਇਸ ਪੋਟਲੀ ਨੂੰ ਜੇਕਰ ਤੁਸੀਂ ਪਰਸ ਨਹੀਂ ਰੱਖਦੇ ਤਾਂ ਤੁਸੀਂ ਆਪਣੀ ਜੇਬ ਦੇ ਵਿੱਚ ਵੀ ਰੱਖ ਸਕਦੇ ਹੋ। ਤੇ ਅਗਰ ਤੁਸੀਂ ਆਪਣੀ ਘਰ ਤੋਂ ਬਾਹਰ ਕਿਤੇ ਜਾ ਰਹੇ ਹੋ, ਤੁਸੀਂ ਕਿਸੇ ਆਫਿਸ ਜਾਂਦੇ ਹੋ, ਜੌਬ ਕਰਦੇ ਹੋ, ਜਾਂ ਫਿਰ ਤੁਹਾਡੀ ਘਰ ਤੋਂ ਬਾਹਰ ਕੋਈ ਛੋਟੀ-ਮੋਟੀ ਦੁਕਾਨ ਹੈ, ਕਹਿਣ ਦਾ ਭਾਵ ਕੋਈ ਵੀ ਕਾਰੋਬਾਰ ਹੈ, ਤੇ ਇਸ ਤਰੀਕੇ ਦੇ ਨਾਲ ਭਾਵੇਂ ਤੁਹਾਡਾ ਕਿੰਨਾ ਵੀ ਵੱਡਾ ਬਿਜ਼ਨਸ ਕਿਉਂ ਨਾ ਹੋਵੇ, ਭਾਵੇਂ ਛੋਟਾ ਹੋਵੇ, ਭਾਵੇਂ ਜੌਬ ਕਰਦੇ ਹੋ, ਤੁਸੀਂ ਹਮੇਸ਼ਾ ਇਸ ਪੋਟਲੀ ਨੂੰ ਆਪਣੇ ਕੋਲ ਰੱਖਣਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਅੱਜ ਜਾਂ ਫਿਰ ਪੁੰਨਿਆ ਦੇ ਦਿਨ ਕਰ ਲੈਂਦੇ ਹੋ ਤੇ ਤੁਸੀਂ ਸਮਝ ਲਓ ਕਿ ਇਸ ਉਪਾਅ ਨੂੰ ਕਰਨ ਤੁਰੰਤ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰੋੜਪਤੀ ਬਣ ਜਾਂਦੇ ਹੋ। ਤੇ ਇਸੇ ਤਰੀਕੇ ਦੇ ਨਾਲ ਹਰੀ ਇਲਾਇਚੀ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪ੍ਰਸੰਨ ਕਰਦੀ ਹੈ। ਕਹਿਣ ਦਾ ਭਾਵ ਕਿ ਜਿੰਨੀ ਵੀ ਖੁਸ਼ਬੂ ਵਾਲੀ, ਸੁਗੰਧ ਵਾਲੀ ਚੀਜ਼ਾਂ ਹੁੰਦੀਆਂ ਨੇ, ਉਹ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦੀਆਂ ਨੇ। ਤੇ ਇਹ ਜੇ ਲੋਕ ਨੇ ਜਿਹੜੇ ਇਸ ਉਪਾਅ ਨੂੰ ਕਰਦੇ ਆ, ਉਹਨਾਂ ਦੇ ਕੋਲ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਧਨ ਦੌਲਤ ਪੈਸੇ ਦੀ ਕਮੀ ਨਹੀਂ ਆਉਂਦੀ। ਤੇ ਇਸ ਦੇ ਨਾਲ ਨਾਲ ਉਹਨਾਂ ਦੇ ਘਰ ਦੇ ਵਿੱਚ ਹੋਰ ਵੀ ਜੋ ਪ੍ਰੋਬਲਮ ਚੱਲਦੀਆਂ ਨੇ, ਮੁਸ਼ਕਲਾਂ ਚੱਲਦੀਆਂ ਨੇ, ਉਹ ਵੀ ਸਾਰੀਆਂ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਂਦੀਆਂ ਨੇ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਿਓ ਤੇ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ ਤੇ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਧਨ ਦੌਲਤ ਦੀ ਕਦੇ ਵੀ 7 ਪੀੜ੍ਹੀਆਂ ਦੇ ਤੱਕ ਤੁਹਾਡੇ ਘਰ ਦੇ ਵਿੱਚ ਕਮੀ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਕਿਸੇ ਵੀ ਪੁੰਨਿਆ ਨੂੰ ਤੁਸੀਂ ਜੇਕਰ ਮਹਾਦੇਵ ਦਾ ਇਹ ਇੱਕ ਛੋਟਾ ਜਿਹਾ ਤੁਸੀਂ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਮਹਾਧਨੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਇਹ ਸੀ ਜੋ ਪਹਿਲਾ ਉਪਾਅ ਅਸੀਂ ਅੱਜ ਦੀ ਵੀਡੀਓ ਦਾ ਤੁਹਾਨੂੰ ਦੱਸਿਆ ਹੈ, 3 ਹਰੀ ਇਲਾਇਚੀ ਤੇ 5 ਰੁਪਏ ਦੇ ਸਿੱਕੇ ਦਾ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ 2 ਫੁੱਲ ਵਾਲੇ ਲੌਂਗ ਚਾਹੀਦੇ ਨੇਗੇ। ਤੁਸੀਂ 2 ਵੀ ਲੈ ਸਕਦੇ ਹੋ, 1 ਜਾਂ ਫਿਰ 4 ਵੀ ਲੈ ਸਕਦੇ ਹੋ। ਤੇ ਫੁੱਲ ਵਾਲੇ ਹੋਣੇ ਚਾਹੀਦੇ ਨੇ, ਖੰਡਿਤ ਨਹੀਂ ਹੋਣੇ ਚਾਹੀਦੇ। ਥੋੜਾ ਜਿਹਾ ਤੁਹਾਨੂੰ ਚਾਹੀਦਾ ਹੈ ਤੁਹਾਡੇ ਘਰ ਦਾ ਹੀ ਸ਼ੁੱਧ ਜਲ।
ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਹੋ ਤੇ ਮੰਦਿਰ ਜਾ ਕੇ ਵੀ ਕਰ ਸਕਦੇ ਹੋ। ਜਿੱਥੇ ਤੁਹਾਨੂੰ ਸਹੀ ਲੱਗੇ ਉੱਥੇ ਹੀ ਤੁਸੀਂ ਇਹ ਉਪਾਅ ਕਰ ਸਕਦੇ। ਤੇ ਇਸੇ ਤਰੀਕੇ ਦੇ ਨਾਲ ਤੁਸੀਂ 4 ਲੌਂਗ ਲੈ ਲੈਣੇ ਆ ਫੁੱਲ ਵਾਲੇ ਤੇ ਥੋੜਾ ਜਿਹਾ ਜਲ ਲੈ ਲੈਣਾ ਹੈ ਤੇ ਤੁਸੀਂ ਆਪਣੇ ਘਰ ਦੇ ਆਸ-ਪਾਸ ਜਿੱਥੇ ਵੀ ਮਹਾਦੇਵ ਦਾ ਮੰਦਿਰ ਹੋਵੇਗਾ ਤੁਸੀਂ ਉੱਥੇ ਪਹੁੰਚ ਜਾਣਾ ਹੈ। ਸਭ ਤੋਂ ਪਹਿਲਾਂ ਜਾ ਕੇ ਤੁਸੀਂ ਜਿਹੜਾ ਜਲ ਲੈ ਕੇ ਗਏ ਹੋ ਉਸ ਨੂੰ ਅਰਪਿਤ ਕਰਨਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਲੌਂਗ ਲੈ ਕੇ ਗਏ ਹੋ ਉਹ ਲੌਂਗ ਤੁਸੀਂ ਅਰਪਿਤ ਕਰ ਦੇਣੇ ਨੇ। ਸੋ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਜੋ ਵੀ ਮਨੋਕਾਮਨਾ ਹੈ, ਚਾਹੇ ਉਹ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਹੋਵੇ, ਚਾਹੇ ਤੁਹਾਡੇ ਘਰ ਦੀਆਂ ਪ੍ਰੋਬਲਮਸ ਨੂੰ ਲੈ ਕੇ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹ ਹੋਵੇ ਪ੍ਰੋਬਲਮ ਤੁਹਾਡੇ ਘਰ ਦੀ, ਤੁਸੀਂ ਉਸ ਪ੍ਰੋਬਲਮ ਨੂੰ ਮਹਾਦੇਵ ਦੇ ਅੱਗੇ ਜੋ ਵੀ ਤੁਹਾਡੀ ਕਾਮਨਾ ਹੈ ਬੱਚਿਆਂ ਦੇ ਵਿਆਹ ਨੂੰ ਲੈ ਕੇ ਤੁਸੀਂ ਬੋਲ ਦੇਣੀ ਹੈ, ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਹੇ ਮਹਾਦੇਵ, ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ ਨੇ, ਸੰਕਟ ਨੇ, ਪ੍ਰੋਬਲਮ ਨੇ, ਜੋ ਵੀ ਮੁਸ਼ਕਲਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਚੱਲ ਰਹੀਆਂ, ਜਾਂ ਫਿਰ ਤੁਹਾਡੇ ਬੱਚਿਆਂ ਦੇ ਫਿਊਚਰ ਵਿਆਹ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਪ੍ਰੋਬਲਮ ਚੱਲ ਰਹੀ ਹੈ ਉਸ ਨੂੰ ਲੈ ਕੇ ਤੁਸੀਂ ਆਪਣੀ ਅਰਦਾਸ ਕਰ ਦੇਣੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਦੇ ਹੋਏ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਲੈਂਦੇ ਹੋ ਅੱਜ ਜਾਂ ਫਿਰ ਕਿਸੇ ਵੀ ਪੁੰਨਿਆ ਨੂੰ, ਤਾਂ ਮਹਾਧਨੀ ਬਣਨ ਤੋਂ ਤੁਹਾਨੂੰ ਕੋਈ ਵੀ ਰੋਕ ਨਹੀਂ ਪਾਵੇਗਾ। ਤੁਸੀਂ ਇਸ ਉਪਾਅ ਨੂੰ ਬੜੇ ਆਸਾਨ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰ ਲਿਆ, ਤੁਹਾਨੂੰ ਆਪਣੀ ਜ਼ਿੰਦਗੀ ਦਾ ਕੋਈ ਵੀ ਸੰਕਟ, ਕੋਈ ਵੀ ਦੁੱਖ ਤਕਲੀਫ, ਵੱਡੇ ਤੋਂ ਵੱਡਾ ਸੰਕਟ ਵੀ ਟਲ ਜਾਵੇਗਾ, ਕੋਈ ਦੁੱਖ ਤਕਲੀਫ ਤੁਹਾਡੇ ਨੇੜੇ ਵੀ ਨਹੀਂ ਆਵੇਗਾ। ਇਸੇ ਤਰੀਕੇ ਦੇ ਨਾਲ ਪੁੰਨਿਆ ਦੀ ਜਿਹੜੀ ਵੀ ਤਰੀਕ ਹੁੰਦੀ ਹੈ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਦੀ ਏ, ਤੇ ਜਦੋਂ ਮਾਤਾ ਲਕਸ਼ਮੀ ਜੀ ਪ੍ਰਸੰਨ ਹੁੰਦੀ ਏ, ਜਾਂ ਫਿਰ ਤੁਸੀਂ ਜੇਕਰ ਕੋਈ ਵੀ ਉਪਾਅ ਕਰਦੇ ਹੋ ਤੇ ਮਾਤਾ ਲਕਸ਼ਮੀ ਜੀ ਨੂੰ ਸਫੇਦ ਜਾਂ ਫਿਰ ਪਿੰਕ ਕਲਰ ਦੀਆਂ ਮਠਿਆਈਆਂ ਦਾ ਤੁਸੀਂ ਭੋਗ ਲਗਵਾਉਣੇ ਹੋ, ਤਾਂ ਮਾਤਾ ਲਕਸ਼ਮੀ ਤੁਹਾਡੇ ਤੇ ਬਹੁਤ ਹੀ ਜਲਦੀ ਪ੍ਰਸੰਨ ਹੋ ਜਾਂਦੀ ਹੈ। ਇਸ ਉਪਾਅ ਨੂੰ ਕਰਦੇ ਸਮੇਂ ਜੇਕਰ ਤੁਸੀਂ ਪੁੰਨਿਆ ਦੇ ਦਿਨ ਮਾਤਾ ਲਕਸ਼ਮੀ ਜੀ ਨੂੰ ਇੱਕ ਬਹੁਤ ਹੀ ਵਧੀਆ ਖੀਰ ਤਿਆਰ ਕਰਕੇ ਉਸ ਦਾ ਭੋਗ ਤੁਸੀਂ ਲਗਾ ਦਿੰਦੇ ਹੋ, ਜਾਂ ਫਿਰ ਇਸ ਤੋਂ ਇਲਾਵਾ ਸਫੇਦ ਰੰਗ ਦੀ ਜੋ ਬਰਫੀ ਆਉਂਦੀ ਏ ਤੁਸੀਂ ਉਸ ਦਾ ਭੋਗ ਲਗਾਉਣੇ ਹੋ, ਤਾਂ ਮਾਤਾ ਲਕਸ਼ਮੀ ਤੁਹਾਡੀ ਵੱਡੀ ਤੋਂ ਵੱਡੀ ਮਨੋਕਾਮਨਾ ਨੂੰ ਵੀ ਪੂਰਾ ਕਰ ਦਿੰਦੀ ਹੈ। ਤਾਂ ਤੁਸੀਂ ਇਹ ਉਪਾਅ ਨੂੰ ਕਰਦੇ ਸਮੇਂ ਜ਼ਰੂਰ ਕੋਸ਼ਿਸ਼ ਕਰਿਓ ਜਾਂ ਤਾਂ ਖੀਰ ਦਾ ਭੋਗ ਤੇ ਜਾਂ ਫਿਰ ਸਫੇਦ ਰੰਗ ਦੀ ਕੋਈ ਵੀ ਮਠਿਆਈ ਤੇ ਜਾਂ ਫਿਰ ਗੁਲਾਬੀ ਰੰਗ ਦੀ ਮਠਿਆਈ ਦਾ ਭੋਗ ਆ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਜ਼ਰੂਰ ਲਗਵਾਇਓ। ਤੇ ਜੇਕਰ ਤੁਸੀਂ ਮੰਤਰ ਇੱਕ ਤੁਹਾਨੂੰ ਦੱਸਦੇ ਹਾਂ, ਜੇਕਰ ਮੰਤਰ ਦਾ ਜਾਪ ਕਰ ਸਕਦੇ ਹੋ ਕਿ ਉਸ ਮੰਤਰ ਦਾ ਜਾਪ ਵੀ ਤੁਸੀਂ ਜ਼ਰੂਰ ਕਰਿਓ। ਓਮ ਮਹਾਲਕਸ਼ਮੀ ਨਮਾ, ਓਮ ਮਹਾਲਕਸ਼ਮੀ ਨਮਾ। ਪੂਰੇ ਦਿਨ ਦੇ ਵਿੱਚ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ, ਇਸ ਮੰਤਰ ਦਾ ਤੁਸੀਂ ਜਾਪ ਕਰਦੇ ਰਹਿਣਾ ਤੇ ਫਿਰ ਦੇਖੋਗੇ ਕਿ ਕਿਵੇਂ ਧਨ ਦੀ ਦੇਵੀ ਮਾਂ ਲਕਸ਼ਮੀ ਦੋਨਾਂ ਹੱਥਾਂ ਦੇ ਨਾਲ ਤੁਹਾਡੇ ਤੇ ਆਪਣੀ ਕਿਰਪਾ ਕਰਦੀ ਹੈ। ਤੇ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ। ਤੇ ਜੋ ਲੋਕ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।